ਬਾਅਦ ਜੇ ਕੰਮ ਬੰਦ ਨਹੀਂ ਕਰੋਗੇ ਤੇ ਤੁਹਾਡੇ ਖਿਲਾਫ ਪਰਚਾ ਦਰਜ ਕੀਤਾ ਜਾਏਗਾ ਜਾਂ ਤੁਹਾਡਾ ਜੋ ਵੀ ਹੈ ਸਮਾਨ ਚੁੱਕ ਲਿੱਤਾ ਜਾਏਗਾ। ਚਲੋ, ਬਾਕੀ ਉਸ ਤੋਂ ਬਾਅਦ ਏਡੀਏ ਨਾਲ ਇਹਨਾਂ ਦੇ ਏਡੀਏ ਦੇ ਸਭ ਤੋਂ ਛੋਟੇ ਅਫਸਰ ਹੁੰਦੇ ਜਈ ਸਾਹਿਬ, ਉਹਨਾਂ ਨੂੰ ਕੰਟੈਕਟ ਕੀਤਾ। ਜਈ ਸਾਹਿਬ ਤੋਂ ਬਾਅਦ ਉੱਪਰ ਜਿਹੜੇ ਉਹਨਾਂ ਕੋਲ ਪਹੁੰਚ ਗਏ ਤੇ ਉਹ ਕਹਿੰਦੇ ਜੀ ਇਹ ਜਈ ਸਾਹਿਬ ਦਾ ਕਸੂਰ ਹੈ, ਮੇਰਾ ਚ ਕੋਈ ਕਸੂਰ ਨਹੀਂ, ਉਹ ਬਿਲਡਿੰਗ ਬਣਦੀ ਪਈ ਆ, ਉਹਨੂੰ ਪੁੱਛੋ।
ਜੀ, ਅੱਜ ਦਾ ਕੀ ਮੁੱਦਾ ਹੈ, ਕੀ ਪ੍ਰੈਸ ਕਾਨਫਰੰਸ ਹੈਗੀ ਹੈ, ਆਪਣਾ ਦੱਸ ਦਿਓ ਸਰ।
ਸਭ ਤੋਂ ਪਹਿਲੇ ਮੈਂ ਸਾਰੇ ਪ੍ਰੈਸ ਆਪਣੇ ਭਾਈਚਾਰੇ ਦਾ, ਪ੍ਰੈਸ ਜਿਹੜੇ ਮੇਰੇ ਵੀਰ ਭਰਾ ਇੱਥੇ ਆਏ ਆ ਔਰ ਬੜੇ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਆ, ਉਹਨਾਂ ਦਾ ਸਾਰੇ ਭਰਾਵਾਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਤੇ ਸਵਾਗਤ ਕਰਦਾ ਜੀ। ਅੱਛਾ ਸਰ, ਮੁੱਦਾ ਇਹ ਹੈ ਕਿ ਅਸੀਂ ਇਸ ਵਿੱਚ ਪੁੱਡਾ ਦੇ ਕੁਝ ਅਧਿਕਾਰੀਆਂ ਦੀ ਕੁਝ ਚੀਜ਼ਾਂ ਤੁਹਾਨੂੰ ਲੀਕ ਕਰਾਂਗੇ। ਇਹ ਮੇਰੀ ਬਿਲਡਿੰਗ ਹੈ ਜੀ, ਮੇਰਾ ਨਾਮ ਅਮਨ ਸ਼ਰਮਾ ਹੈ, ਕਾਫੀ ਭਰਾ ਮੈਨੂੰ ਜਾਣਦੇ ਵੀ ਹੈ ਇਹਦੇ ਵਿੱਚੋਂ। ਤੇ ਇਹ ਮੇਰੀ ਬਿਲਡਿੰਗ ਹੈ, ਮੈਂ ਇੱਥੇ ਰੈਸਟੋਰੈਂਟ ਚਲਾ ਰਿਹਾ, ਇੱਕ ਛੋਟਾ ਜਿਹਾ ਰੈਸਟੋਰੈਂਟ ਆ ਰੰਗਲਾ ਵੇੜਾ, ਤੁਸੀਂ ਉੱਥੇ ਹੀ ਬੈਠੇ ਜੇ। ਤੇ ਇਹ ਮੈਂ ਪੁਰਾਣੀ ਬਿਲਡਿੰਗ ਲਈ ਸੀ ਤੇ ਮੈਂ ਥੋੜਾ ਜਿਹਾ ਉਹਨੂੰ ਮੋਡੀਫਾਈ ਕਰਕੇ ਇਹਨੂੰ ਰੈਸਟੋਰੈਂਟ 'ਚ ਕਨਵਰਟ ਕਰਤਾ, ਇੱਕ ਪੁਰਾਣਾ ਮਕਾਨ ਬਣਿਆ ਹੋਇਆ ਸੀ। ਅੱਛਾ, ਹੁਣ ਗੱਲ ਇਸ ਤਰ੍ਹਾਂ ਜੀ ਕਿ ਇਹ ਨਾਲ ਦੀ ਇੱਕ ਬਿਲਡਿੰਗ ਬਣ ਰਹੀ ਹੈ, ਬਿਲਕੁਲ ਸਾਡੇ ਨਾਲ ਸਾਂਝੀ ਕੰਧ ਹੈ ਉਹਦੀ। ਤੇ ਜਦੋਂ ਬਿਲਡਿੰਗ ਬਣਨੀ ਸ਼ੁਰੂ ਹੋਈ ਤੇ ਥੋੜਾ ਬਹੁਤਾ ਤੁਹਾਨੂੰ ਪਤਾ ਆਂਢੀਆਂ ਗੁਆਂਢੀਆਂ ਨੂੰ ਇੰਟਰਸਟ ਹੁੰਦਾ ਹੀ ਆ ਕਿ ਯਾਰ ਆਹ ਗਲੀ, ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਹੁੰਦੇ ਆ ਵੀ ਤੁਸੀਂ ਇੰਨੀ ਗਲੀ ਛੱਡਣੀ ਹੈ, ਤੁਸੀਂ ਇੰਨੀ ਗਲੀ ਛੱਡਣੀ ਹੈ। ਉਹ ਕਹਿੰਦੇ ਭਾਜੀ ਆਪਾਂ ਸ਼ੈੱਡ ਪਾਣਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਸ਼ੈੱਡ ਤੁਸੀਂ ਪਾ ਸਕਦੇ ਹੋ। ਉਹ 'ਚ ਮੈਂ ਵੀ ਉਹਨਾਂ ਨੂੰ ਕੋਈ ਇੰਟਰਫੇਅਰ ਨਹੀਂ ਕੀਤਾ ਜੀ, ਭਾ ਸ਼ੈੱਡ ਪਾਣਾ, ਕੋਈ ਗੱਲ ਨਹੀਂ ਭਾਜੀ ਪਾਓ। ਉਹ ਸ਼ੈੱਡ ਪਾਉਂਦੇ ਪਾਉਂਦੇ ਉਹ ਲੈਂਟਰ ਤੱਕ ਪਹੁੰਚ ਗਏ ਤੇ ਲੈਂਟਰ ਜਦੋਂ ਮੈਨੂੰ ਪਤਾ ਲੱਗਾ ਪੈਣ ਲੱਗਾ ਤੇ ਮੈਂ ਪੁੱਡਾ ਵਿੱਚ ਕੰਟੈਕਟ ਕੀਤਾ। ਪੁੱਡਾ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਕਿ ਸਰ ਆ ਆ ਚੀਜ਼ ਹੈਗੀ ਹੈ।
ਇਹ ਅੰਡਰ ਪੁੱਡਾ ਆਉਂਦੀ ਹੈ?
ਹਾਂ, ਪੁੱਡਾ ਜੀ, ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ। ਉਹਦੇ ਵਾਸਤੇ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਨੇ ਇੱਕ ਲੋਕਲ ਅਥਾਰਟੀ ਬਣਾਈ ਹੈ ਜਿਹਨੂੰ ਅਸੀਂ ਕਹਿੰਦੇ ਆ Amritsar Development Authority, A D A, Amritsar Development Authority. So A D A ਦੇ ਅੰਡਰ ਆਂਦਾ ਹੈ। ਏਡੀਏ ਵਾਲਿਆਂ ਨੂੰ ਮੈਂ ਇੱਕ ਕੰਪਲੇਂਟ ਪਾਈ। ਉਹ ਕੰਪਲੇਂਟ ਵਿੱਚ ਆਪਾਂ ਮ, ਮੈਂ ਵੀ ਜਾਂਦਾ ਰਿਹਾ ਵਾਂ, ਮੇਰੇ ਦਫ਼ਤਰ ਚੋਂ ਬੰਦੇ ਵੀ ਜਾਂਦੇ ਰਹੇ ਆ। ਉਹ ਕਹਿੰਦੇ ਜੀ ਕਰ ਰਹੇ ਆ ਜੀ, ਜਾ ਰਹੇ ਆ ਜੀ, ਕੱਲ ਪੁੱਛਾਂਗੇ ਜੀ, ਪਰਸੋਂ ਪੁੱਛਾਂਗੇ ਜੀ, ਚੌਥ ਪੁੱਛਾਂਗੇ ਜੀ। ਫਿਰ ਸਾਡੇ ਹੱਥ ਇੱਕ ਚਿੱਠੀ ਲੱਗ ਗਈ ਜਿਹਦੇ ਵਿੱਚ ਇਹਨਾਂ ਨੇ ਖੁਦ ਇਹ ਬਿਲਡਿੰਗ ਵਾਲਿਆਂ ਨੂੰ ਨੋਟਿਸ ਕੱਢਿਆ ਹੋਇਆ ਸੀ।
ਕੰਪਲੇਂਟ ਕੀ ਪਾਈ ਗਈ?
ਅਸੀਂ ਕੰਪਲੇਂਟ ਆਈ ਉਹ ਪਾਈ ਜੀ, ਸਾਡੇ ਨਾਲ ਇੱਕ ਬਿਲਡਿੰਗ ਬਣ ਰਹੀ ਹੈ ਤੇ ਸਾਨੂੰ ਆਪਾਂ ਪਹਿਲੇ ਆਰਟੀਆਈ ਪਾਈ। ਆਰਟੀਆਈ ਤੇ ਪਤਾ ਲੱਗਾ ਕਿ ਇਹਦਾ ਕੋਈ ਨਕਸ਼ਾ ਪਾਸ ਨਹੀਂ ਹੈਗਾ, ਇਹਦਾ ਕੋਈ ਨਕਸ਼ਾ ਪਾਸ ਨਹੀਂ ਹੈ, ਕੋਈ ਲੀਗਲ ਡਾਕੂਮੈਂਟ ਨਹੀਂ ਹੈ ਇਹਨਾਂ ਕੋਲ ਤੇ ਇੰਝ ਹੀ ਬਣਾਈ ਤੁਰੀ ਜਾ ਰਹੇ ਆ।
ਚਲੋ, ਜਦੋਂ ਅਸੀਂ ਆਰਟੀਆਈ ਪਾਈ, ਸਾਨੂੰ ਇੱਕ ਦੋ ਡਾਕੂਮੈਂਟਸ ਆਪਣੇ ਰਿਲਾਇਬਲ ਸੋਰਸਿਸ ਤੋਂ ਕੁਝ ਮਿਲ ਵੀ ਗਏ, ਜਿਹਦੇ ਵਿੱਚ ਏਡੀਏ ਵਾਲਿਆਂ ਨੇ ਖੁਦ ਇਹਨਾਂ ਨੂੰ ਇੱਕ ਨੋਟਿਸ ਕੱਢਿਆ ਹੋਇਆ ਸੀ ਕਿ ਜਿਹਦੇ ਵਿੱਚ ਸੈਕਸ਼ਨ ਅੱਸੀ, ਇਕਾਸੀ ਤੇ ਇੱਕ ਸੌ ਇਕਤਾਲੀ ਦੀ ਇਹਨਾਂ ਨੇ ਉਲੰਘਣਾ ਕੀਤੀ ਸੀ। ਉਹਦੇ ਵਿੱਚ ਇਹਨਾਂ ਨੂੰ ਲਿਖਿਆ ਹੈ ਕਿ ਬਿਲਡਿੰਗ ਆਪਣਾ ਕੰਮ ਬੰਦ ਕਰ ਦਿਓ, ਉਸ ਤੋਂ ਬਾਅਦ ਜੇ ਕੰਮ ਬੰਦ ਨਹੀਂ ਕਰੋਗੇ ਤੇ ਤੁਹਾਡੇ ਖਿਲਾਫ ਪਰਚਾ ਦਰਜ ਕੀਤਾ ਜਾਏਗਾ ਜਾਂ ਤੁਹਾਡਾ ਜੋ ਵੀ ਹੈ ਸਮਾਨ ਚੁੱਕ ਲਿੱਤਾ ਜਾਏਗਾ। ਚਲੋ, ਬਾਕੀ ਉਸ ਤੋਂ ਬਾਅਦ ਏਡੀਏ ਨਾਲ ਇਹਨਾਂ ਦੀ ਕੀ ਅੰਡਰ ਟੇਬਲ ਸੈਟਿੰਗ ਹੋਈ, we don't know. ਇਹ ਇੱਕ ਜਾਂਚ ਦਾ ਵਿਸ਼ਾ ਹੈ, ਉਹਦੇ ਕਰਕੇ ਅਸੀਂ ਇੱਥੇ ਬੈਠੇ ਹਾਂ। ਫਿਰ ਅਸੀਂ ਆਪਣਾ ਜਿਹੜੇ ਏਡੀਏ ਦੇ ਸਭ ਤੋਂ ਛੋਟੇ ਅਫਸਰ ਹੁੰਦੇ ਜਈ ਸਾਹਿਬ, ਉਹਨਾਂ ਨੂੰ ਕੰਟੈਕਟ ਕੀਤਾ। ਜਈ ਸਾਹਿਬ ਤੋਂ ਬਾਅਦ ਉੱਪਰ ਜਿਹੜੇ ਅਹ, ਉਹਨਾਂ ਦੇ ਸੀਨੀਅਰ ਅਫਸਰ ਹੁੰਦੇ, ਉਹਨਾਂ ਨੂੰ ਕੰਟੈਕਟ ਕੀਤਾ। ਪਹੁੰਚਦੇ ਪਹੁੰਚਦੇ ਅਸੀਂ ਡੀਟੀਪੀਆਰ, ਜਿਹਨੂੰ ਆਪਾਂ ਡਿਸਟ੍ਰਿਕਟ ਟਾਊਨ ਪਲਾਨਰ ਰੂਰਲ ਕਹਿੰਦੇ ਹਾਂ, ਉਹਨਾਂ ਕੋਲ ਪਹੁੰਚ ਗਏ। ਉਹਨਾਂ ਕੋਲ ਪਹੁੰਚ ਗਏ ਤੇ ਉਹ ਕਹਿੰਦੇ ਜੀ ਇਹ ਜਈ ਸਾਹਿਬ ਦਾ ਕਸੂਰ ਹੈ, ਮੇਰਾ ਇਹ 'ਚ ਕੋਈ ਕਸੂਰ ਨਹੀਂ, ਉਹ ਬਿਲਡਿੰਗ ਬਣਦੀ ਪਈ ਆ, ਉਹਨੂੰ ਪੁੱਛੋ। ਤੁਸੀਂ ਜੀ ਪੁਲਿਸ ਵਾਲਿਆਂ ਕੋਲ ਚੱਲ ਜਾਓ, ਪੁਲਿਸ ਵਾਲਿਆਂ ਨੂੰ ਆਪਾਂ ਦਿੱਤੀ ਹੈ। ਬਿਜਲੀ ਬੋਰਡ ਵਾਲਿਆਂ ਕੋਲ ਚੱਲ ਜਾਓ, ਉੱਥੇ ਵੀ ਚੱਲ ਜਾਓ, ਉੱਥੇ ਦਿੱਤੀ ਹੋਈ ਹੈ। ਉਸ ਤੋਂ ਬਾਅਦ ਵੈਸੇ ਮੁੱਦਾ ਤੇ ਸਾਡਾ ਨਹੀਂ ਹੈ, ਬਿਜਲੀ ਬੋਰਡ ਕੋਲ ਤੁਸੀਂ ਜਾ ਕੇ ਪੁੱਛੋ ਕਿਉਂ ਬਿਲਡਿੰਗ ਬਣਦੀ ਪਈ ਹੈ, ਪੁਲਿਸ ਵਾਲਿਆਂ ਕੋਲ ਤੁਸੀਂ ਜਾ ਕੇ ਪੁੱਛੋ। ਡੀਟੀਪੀਆਰ ਸਾਹਿਬ ਨੂੰ ਆਪਾਂ ਪੁੱਛਿਆ, ਉਹ ਕਹਿੰਦੇ ਜੀ ਇਹ 'ਚ ਉਹਨਾਂ ਨੇ ਜਈ ਨੂੰ ਪੁੱਛਿਆ ਤੇ ਜਈ ਕਹਿੰਦਾ ਜੀ ਉਹਨਾਂ ਦਾ ਕਸੂਰ ਹੈ, ਇਹ 'ਚ ਮੇਰਾ ਕੋਈ ਕਸੂਰ ਨਹੀਂ ਹੈ, ਉਹਨਾਂ ਦਾ ਕੀ ਇੰਟਰਸਟ ਹੈ ਉਹਨਾਂ ਨੂੰ ਪੁੱਛੋ। ਅੱਛਾ, ਅਸੀਂ ਇੱਕ ਦਿਨ ਫੋਨ ਕੀਤਾ, ਫੋਨ ਕਰਕੇ ਮੈਂ ਦੋਨਾਂ ਨੂੰ ਲਾਈਨ ਤੇ ਲੈ ਲਿਆ ਜੀ। ਇਹ ਤੁਹਾਨੂੰ ਮੈਂ ਉਹਨਾਂ ਦੀ ਰਿਕਾਰਡਿੰਗ ਦੋਵਾਂ ਦੀ, ਜਿਹ 'ਚ ਨੰਬਰ ਮੇਰੇ ਕੋਲ ਫੀਡ ਵੀ ਹੈ ਤੇ ਤੁਹਾਨੂੰ ਸੁਣਾ ਵੀ ਦਿੰਨਾ ਵਾਂ। ਉਹ ਦੂਜੇ ਇੱਕ ਦੂਜੇ ਤੇ ਦੋਸ਼ਾਰੋਪਣ ਕਰ ਰਹੇ ਆ। ਫਿਰ ਮੈਂ ਉਹਨਾਂ ਨੂੰ ਕਹਿ ਰਿਹਾ, ਤੁਸੀਂ ਆਪ ਹੀ ਨੋਟਿਸ ਕੱਢਿਆ ਇਹੋ ਜਿਹਾ, ਤੁਹਾਡਾ ਕਿਹੜਾ ਇੰਟਰਸਟ ਹੈ, ਤੁਸੀਂ ਵਿੱਚ ਭਾਈਵਾਲੀ ਪਾ ਲਈ ਇਹਦੇ ਵਿੱਚ, ਜਾਂ ਤੁਹਾਨੂੰ ਕਿਸੇ ਮੰਤਰੀ ਦਾ ਫੋਨ ਆ ਗਿਆ ਜਾਂ ਤੁਹਾਡੇ ਕਿਸੇ ਆਪੋਜੀਸ਼ਨ ਦਾ ਫੋਨ ਆ ਗਿਆ ਵੀ ਭਗਵੰਤ ਮਾਨ ਸਾਹਿਬ ਨੂੰ ਜਿਹੜਾ ਬਦਨਾਮ ਕਰੋ, ਕਿਉਂਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਆਈ ਸੀਗੀ ਸਾਡੀ ਆਮ ਆਦਮੀ ਪਾਰਟੀ ਦੀ, ਉਹ ਭ੍ਰਸ਼ਟਾਚਾਰ ਦੇ ਮੁੱਦੇ ਤੇ ਆਈ ਸੀ ਤੇ ਪੁੱਡਾ ਦਾ ਡਿਪਾਰਟਮੈਂਟ ਜਿਹੜਾ ਹੈਗਾ ਉਹ ਮਾਨ ਸਾਹਿਬ ਦੇ ਅੰਡਰ ਹੀ ਆਂਦਾ, ਸੀਐਮ ਸਾਹਿਬ ਦੇ ਅੰਡਰ ਹੀ ਆਂਦਾ। ਤੇ ਜੇ ਮੈਂ ਸੀਐਮ ਸਾਹਿਬ ਨੂੰ ਵੀ ਇਸ ਪ੍ਰੈਸ ਵਾਰਤਾ ਰਾਹੀਂ, ਤੁਹਾਡੇ ਵੀਰ ਭਰਾਵਾਂ ਰਾਹੀਂ ਇਹ ਰਿਕੁਐਸਟ ਬੇਨਤੀ ਕਰੂੰਗਾ ਕਿ ਸਰ, ਜੇ ਮਾਨ ਸਾਹਿਬ ਜੀ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਸਾਡੀ ਸਰਕਾਰ ਅੱਗੇ ਕਿਵੇਂ ਆਏਗੀ ਫਿਰ? ਇਹ ਆਪਣਾ ਹੀ ਡਿਪਾਰਟਮੈਂਟ ਜੇ ਆਪਾਂ ਨਹੀਂ ਸਾਂਭ ਸਕਦੇ। ਦੇਖੋ, ਆਪਣੇ ਡਿਪਾਰਟਮੈਂਟ 'ਚ ਭ੍ਰਸ਼ਟਾਚਾਰ ਚਰਮ ਸੀਮਾ ਤੇ ਚੱਲ ਰਹੀ ਹੈ। ਮੈਨੂੰ ਡੇਢ ਮਹੀਨਾ ਹੋ ਗਿਆ ਜੀ ਧੱਕੇ ਖਾਂਦੇ। ਦੋ ਮਹੀਨੇ ਪਹਿਲਾਂ ਲੈਂਟਰ ਤੋਂ ਬਾਅਦ ਅਸੀਂ ਆਪਕੋ ਖਬਰ ਵੀ ਲਵਾਈ ਅਖਬਾਰ ਵਿੱਚ, ਦੂਜਾ ਲੈਂਟਰ ਪਾ ਰਹੇ, ਇਹਨੂੰ ਰੋਕ ਲਓ। ਉੱਤੋਂ ਇਹ ਜਿਹੜੇ ਪੁੱਡਾ ਦੇ ਅਫਸਰ ਹੈ, ਉਹਨਾਂ ਕੋਲ ਨਹੀਂ ਗਏ, ਸਾਡੇ ਕੋਲ ਆਏ ਤੇ ਮੇਰੇ ਬੰਦੇ ਨੂੰ ਉੱਥੇ ਦਬਕੇ ਮਾਰ ਕੇ ਗਏ ਵੀ ਤੁਸੀਂ ਜਿਹੜੀਆਂ ਖਬਰਾਂ ਲਵਾਉਣ ਡੇ ਨਾ ਅਖਬਾਰ 'ਚ, ਤੁਹਾਨੂੰ ਇਹਦਾ ਪਤਾ ਦੱਸ ਦਾਂਗੇ।
ਕੌਣ?
ਇਹ ਕਿਹਨਾਂ ਵੱਲੋਂ ਕਿਹਾ ਗਿਆ ਜੀ?
ਇਹ ਜੀ ਪੁੱਡਾ ਦੇ ਕੋਈ ਅਫਸਰ ਆਏ ਸੀਗੇ। ਮੈਨੂੰ ਜੋ ਮ- ਮੇਰੇ ਸੋਰਸ ਤੋਂ ਪਤਾ ਲੱਗਾ ਵਾ ਕਿ ਸ਼ਾਇਦ ਡੀਟੀਪੀਆਰ ਜੀ ਗਏ ਸੀਗੇ, ਠੀਕ ਹੈ। ਉਹਨਾਂ ਦਾ ਮੈਂ ਤੁਹਾਨੂੰ ਨਾਮ ਹੀ ਹੁਣੇ ਮੈਂਸ਼ਨ ਕਰਾਂਗਾ ਕਿਉਂਕਿ ਹੈ। ਉਸ ਤੋਂ ਬਾਅਦ ਇਹ ਜਿੱਦਾਂ ਦੂਜਾ ਲੈਂਟਰ ਪਾ ਰਿਹਾ ਵਾ ਕਿ ਸ਼ਹਿਰ ਦੇ ਜਨਤਾ ਦੇ ਚੁਣੇ ਹੋਏ ਇੱਕ ਨੁਮਾਇੰਦੇ, ਜਿਹੜੇ ਕਿ ਅਹ, ਮੈਂ ਨਾਮ ਤੇ ਵੈਸੇ ਨਹੀਂ ਹਾਲੇ ਲੈਣਾ ਉਹਨਾਂ ਦਾ, ਉਹਨਾਂ ਨੇ ਵੀ ਰਾਤ ਨੂੰ ਸਾਢੇ ਅੱਠ ਵਜੇ ਫੋਨ ਕੀਤਾ ਜੀ ਆਪ ਉਧਰ ਜਾਈਏ, ਉੱਥੇ ਲੈਂਟਰ ਪੈ ਰਿਹਾ ਤੇ ਰੋਕੋ ਜਾ ਕੇ। ਉਹ ਅੱਗੇ ਡੀਟੀਪੀਆਰ ਕਹਿੰਦਾ ਜੀ ਮੈਂ ਸਵੇਰੇ ਜਾਵਾਂਗਾ। ਉਹ ਕਹਿੰਦੇ ਸਵੇਰੇ ਲੈਂਟਰ ਵੇਖਣ ਜਾਓਗੇ?
ਉਸ ਤੋਂ ਬਾਅਦ ਮੈਂ ਇੱਥੇ ਆਇਆ, ਮੈਨੂੰ ਉਹਨਾਂ ਨੇ ਕਿਹਾ ਜੀ ਜਾਓ ਆਦਾ ਵਾ, ਮੇਰੇ ਸਾਹਮਣੇ ਗੱਲ ਹੋਈ, ਕੋਈ ਬੰਦਾ ਨਹੀਂ ਇੱਥੇ ਆਇਆ। ਹਾਂਜੀ, ਉਹ ਮੈਂ ਕਹਿੰਦਾ ਵਾਂ ਰਿਕਾਰਡਿੰਗ ਇੱਕ ਵਾਰੀ ਸੁਣੋ ਇਹਨਾਂ ਦਾ, ਆਪਾਂ ਜਾ ਕੇ ਪੁੱਛੋ ਵੀ ਤੁਹਾਡਾ ਕੀ ਪਰਸਨਲ ਇੰਟਰਸਟ ਹੈ, ਕੀ ਇਹਨਾਂ ਨੇ ਜਦੋਂ ਇਹਨਾਂ ਦੀਆਂ ਇਹਨਾਂ ਦਾ ਉਲੰਘਣ ਹੋਇਆ, ਜਦੋਂ ਉਹਨਾਂ ਨੇ ਨੋਟਿਸ ਕੱਢਿਆ, ਉਸ ਤੋਂ ਬਾਅਦ ਕੀ ਇਹ ਪਰਚਾ ਦਰਜ ਕਰਨ ਜਿਹੜਾ ਬਿਲਡਿੰਗ ਬਣਾਉਣ ਦਿਆ ਲਵਿੰਦਰ ਸਿੰਘ, ਕਿ ਉਹ ਤੇ ਪਰਚਾ ਦਰਜ ਕਰਨ ਦਾ ਮਤਲਬ ਕਿ ਇਹਨਾਂ ਨੇ ਆਰਡਰ ਦਿੱਤਾ ਕਿ ਇਹ ਨਹੀਂ ਰੁਕ ਰਿਹਾ ਜੀ? ਆਪਾਂ ਆਹ ਤਰੀਕ ਨੂੰ ਉਹਨਾਂ ਦਾ ਨੋਟਿਸ ਕੱਢਿਆ ਸੀਗਾ, ਹਾਂਜੀ, ਉਸ ਤੋਂ ਬਾਅਦ ਇਹ ਨਹੀਂ ਰੁਕ ਰਹੇ, ਸਾਡੀ ਵੀ ਜਿਹੜਾ ਨੋਟਿਸ ਵੀ ਨਹੀਂ ਮੰਨਦੇ ਪਏ, ਫਿਰ ਸਾਡੀਆਂ ਕੰਪਲੇਂਟਾਂ ਕਰਨ ਦੇ ਬਾਵਜੂਦ ਵੀ ਨਹੀਂ ਆ ਰਹੇ। ਹਾਂਜੀ, ਇਹ ਇਹ ਸਾਰਾ ਸਰ ਅੱਠ ਪੰਜ ਦੋ ਹਜ਼ਾਰ ਪੱਚੀ ਨੂੰ ਪੁੱਡਾ ਨੇ ਵੇਖੋ ਖੁਦ ਨੋਟਿਸ ਕੱਢਿਆ ਜੀ, ਜਿਹਦੇ ਵਿੱਚ ਪੁੱਡਾ ਕਹਿ ਰਹੀ ਹੈ ਅੱਸੀ, ਇਕਿਆਸੀ ਤੇ ਇੱਕ ਸੌ ਇਕਤਾਲੀ ਦੀ ਧਾਰਾ ਦਾ ਉਲੰਘਣ ਹੈ, ਇੰਨੇ ਫੁੱਟ ਛੱਡ ਕੇ ਬਣਾਉਣੀ ਹੈ, ਇਹ ਸਾਈਡਾਂ ਛੱਡ ਕੇ ਬਣਾਓ, ਇਹ ਬਣਾਓ, ਉਹ ਬਣਾਓ। ਉਸ ਤੋਂ ਬਾਅਦ ਕੀ ਅੰਡਰ ਟੇਬਲ ਕਿਹਦੇ ਨਾਲ ਸੈਟਿੰਗ ਹੋਈ, ਇਹੀ ਜਾਂਚ ਦਾ ਵਿਸ਼ਾ ਹੈ ਜੀ। ਬਾਕੀ ਇਹ ਇੱਕ ਰਿਕਾਰਡਿੰਗ ਹੈ, ਅਮਨਦੀਪ ਸਿੰਘ ਇਹਨਾਂ ਦੇ ਜਈ ਹੈ।
ਮਾਈਕ ਲੱਗੇ ਕਰੋ, ਮਾਈਕ ਉੱਧਰ ਕਰੋ।
ਛੋਟਾ ਜਿਹਾ ਇੱਕ ਆਮ ਆਦਮੀ ਪਾਰਟੀ ਦਾ ਸਿਪਾਹੀ ਛੋਟਾ ਜਿਹਾ ਬੋਲ ਰਿਹਾ। ਇੱਕ ਆਪਾਂ ਇਹ ਤੇ ਲਿਵਾਸਾ ਹਸਪਤਾਲ ਦੇ ਸਾਹਮਣੇ ਇੱਕ ਬਿਲਡਿੰਗ ਬਣਦੀ ਪਈ ਹੈ, ਉਹਦੇ ਵਿੱਚ ਤੁਹਾਡੇ ਡਿਪਾਰਟਮੈਂਟ ਨੇ ਚਿੱਠੀ ਕੱਢੀ ਸੀ ਜਿਸ ਤੇ ਧਾਰਾ ਅੱਸੀ, ਇਕਿਆਸੀ, ਇੱਕ ਸੌ ਤਰਤਾਲੀ ਦਾ ਉਲੰਘਣ ਕਹਿੰਦੇ ਹੋਇਆ ਆ। ਪਰ ਕੰਸਰਨ ਤੁਸੀਂ ਐਸਐਚਓ ਕੰਸਰਨ ਜਿਹੜੇ ਜਈ ਤੁਸੀਂ ਨਾ ਉੱਧਰ ਦੇ। ਮੈਂ ਸਿਰਫ ਆਪਣੀ ਟੈਕਨੀਕਲ ਰਿਪੋਰਟ ਦੇਣੀ ਹੁੰਦੀ ਆ, ਤੁਸੀਂ ਦਫ਼ਤਰ ਉੱਤੇ ਗੱਲ ਕਰ ਲਓ ਇੱਕ ਵਾਰ, ਡੀਡੀਪੀ ਸਾਹਿਬ ਨਾਲ ਗੱਲ ਕਰ ਲਓ। ਸਰ, ਆਬਜੈਕਸ਼ਨ ਹੈ ਹੋਇਆ ਵੀ ਮੇਨ ਜਿਹੜੀ ਗੱਲ ਹੈਗੀ ਹੈ ਵੀ ਆਪਾਂ ਪੁੱਡਾ ਦੇ ਅਫਸਰਾਂ ਨੂੰ ਇੰਨੀ ਵਾਰੀ ਕਰ ਚੁੱਕੇ ਹਾਂ ਕਿ ਇਹਨਾਂ ਨੂੰ ਆਪਾਂ ਜਾ ਕੇ ਪੁੱਛਣਾ ਵਾ ਵੀ ਜਾਂ ਮਾਨ ਸਾਹਿਬ ਦੇ ਸਾਡੇ ਅੱਗੇ ਗੁਜ਼ਾਰਿਸ਼ ਹੈ ਮਾਨ ਸਾਹਿਬ ਨੂੰ ਵੀ ਇੰਨੀਆਂ ਇੱਕ ਆਮ ਬੰਦਾ ਆਪਾਂ ਭ੍ਰਸ਼ਟਾਚਾਰ ਦੇ ਮੁੱਦੇ ਤੇ ਸਰਕਾਰ ਬਣਾਈ, ਹਾਂਜੀ, ਤੇ ਆਮ ਬੰਦਾ ਤੇ ਉਂਝ ਹੀ ਧੱਕੇ ਖਾਣ ਡਿਆ, ਇਹ ਸੁਣਦੇ ਹੀ ਨਹੀਂ।
ਅਮਨ ਜੀ, ਤੁਹਾਨੂੰ ਬਿਲਡਿੰਗ ਤੇ ਆਬਜੈਕਸ਼ਨ ਕੀ, ਤੁਹਾਡੇ ਗੁਆਂਢ ਕਰਕੇ ਕੀ ਕੀ ਪ੍ਰੋਬਲਮ ਕੀ ਹੈ?
ਕੀ ਪ੍ਰੋਬਲਮ ਕੀ ਆ ਰਹੀ ਜਿਹੜਾ ਤੁਹਾਨੂੰ?
ਨਹੀਂ ਭਾਜੀ, ਆਬਜੈਕਸ਼ਨ ਇਹ ਹੈਗੀ ਹੈ ਕਿ ਦੇਖੋ, ਇੱਕ ਤੇ ਬਾਇਲਾਜ਼ ਦਾ ਉਲੰਘਣ ਕਰਕੇ ਬਿਲਡਿੰਗ ਬਣਦੀ ਪਈ ਹੈ, ਠੀਕ ਹੈ। ਮੇਰਾ ਇੱਕ ਨਾਰਮਲ ਇੱਕ ਰਾਈਟ ਹੁੰਦਾ ਵਾ, light and air right, fundamental right ਸਾਡੇ ਆਂਦਾ ਵਾ। ਜਦੋਂ ਇੱਕ ਬਿਲਡਿੰਗ ਬਣਦੀ ਹੈ ਤੇ ਉਹਦੇ ਵਿੱਚ ਬੰਦੇ ਨੂੰ ਪੁੱਛਿਆ ਜਾਂਦਾ, ਭਾਜੀ ਗਲੀ ਵੀ ਚੜ੍ਹਨੀ ਹੁੰਦੀ ਹੈ। ਫਿਰ ਅੱਗੋਂ ਮੇਰਾ ਫਰੰਟ ਪੂਰਾ ਰੋਕਿਆ ਜਾ ਰਿਹਾ, ਮੇਰਾ ਫਰੰਟ ਇੱਥੋਂ ਸ਼ੁਰੂ, ਉਹਨਾਂ ਦਾ ਬਿਲਡਿੰਗ ਇੱਥੋਂ ਸ਼ੁਰੂ ਹੀ ਨਹੀਂ ਹੋ ਸਕਦੀ, ਸ਼ੁਰੂ ਹੋਣੀ ਪਿੱਛੋਂ ਜੇ ਬਾਇਲਾਜ਼ ਦਾ ਉਹ ਕਰਨ ਤੇ। ਬਿਲਕੁਲ ਸੜਕ ਦੇ ਨਾਲੋਂ ਤੁਸੀਂ ਜਾ ਕੇ ਵੇਖੋ, ਤੁਸੀਂ ਬਿਲਡਿੰਗ ਉੱਥੋਂ ਬਣਦੀ ਪਈ ਹੈ।
ਕਿੰਨੀ ਕੀ ਛੱਡਣੀ ਚਾਹੀਦੀ ਜਗ੍ਹਾ?
ਯਾਰ ਲਿਖਿਆ ਅਸਲੇ ਤੇ ਸਾਰਾ ਕੁਝ ਕਿ ਇੰਨੀ ਜਗ੍ਹਾ ਛੱਡਣੀ ਚਾਹੀਦੀ, ਇਹਨਾਂ ਨੇ ਆਪ ਹੀ ਨੋਟਿਸ ਕੱਢਿਆ, ਆਪ ਹੀ ਅੰਡਰ ਟੇਬਲ ਸੈਟਿੰਗ ਹੋ ਗਈ।
ਕੀ ਬਣਾ ਕੀ ਰਹੇ ਹੋ?
ਇਹ ਤੇ ਕੋਈ ਸਰ ਵੱਡੀ ਬਿਲਡਿੰਗ ਬਣ ਰਹੀ ਹੈ, ਹੋਟਲ ਬਣ ਰਿਹਾ ਜਾਂ ਹਸਪੀਟਲ ਬਣ ਰਿਹਾ ਵਾ ਜਾਂ ਕੀ ਚੀਜ਼ ਬਣ ਰਹੀ ਹੈ।
ਔਰ ਕੋਈ ਨਕਸ਼ਾ ਪਾਸ ਨਹੀਂ ਸਰ, ਕੋਈ ਨਕਸ਼ਾ ਪਾਸ ਨਹੀਂ। ਚਾਹੁੰਦੇ ਅਸੀਂ ਆ ਮੈਂ ਕਿ ਸੀਐਮ ਸਾਹਿਬ ਦਾ ਡਿਪਾਰਟਮੈਂਟ ਹੈ, ਉਹਨਾਂ ਅੱਗੇ ਆਪਾਂ ਗੁਜ਼ਾਰਿਸ਼ ਕਰਨਾ ਚਾਹੁੰਦੇ ਆ ਕਿ ਜਿਹੜੇ ਆ ਬੰਦੇ ਬਣਾ ਰਹੇ ਆ, ਜੇ ਕੰਮ ਇਲੀਗਲ ਹੋ ਰਿਹਾ ਵੈ ਤੇ ਪੈਸਾ ਵੀ ਇਲੀਗਲ ਲੱਗ ਰਿਹਾ ਹੋਏਗਾ। ਮੈਂ ਤੇ ਵੈਸੇ ਵਿਜੀਲੈਂਸ ਨੂੰ ਵੀ ਇਹ ਸਾਰੀ ਰਿਪੋਰਟਾਂ, ਕਮਿਸ਼ਨਰ ਸਾਹਿਬ ਨੂੰ ਵੀ, ਵਿਜੀਲੈਂਸ ਨੂੰ ਵੀ, ਇਹ ਸਾਰੀਆਂ ਇੱਕ ਚਾਰਟ ਮੈਂ ਤੁਹਾਨੂੰ ਦਿੰਦਾ ਵਾਂ, ਜਿਹਦੇ ਵਿੱਚ ਅਸੀਂ ਸਾਰੇ ਬੰਦਿਆਂ ਨੂੰ ਇੱਕ ਰਿਪੋਰਟਸ ਦਿੱਤੀਆਂ ਮੈਂ।
ਤੁਸੀਂ ਆਪਣੀ ਸਰਕਾਰ ਦੇ ਨੁਮਾਇੰਦਿਆਂ ਨੂੰ ਕਿਸੇ ਨੂੰ ਦਿੱਤੀਆਂ, ਇਹਦੇ ਬਾਰੇ ਦੱਸਿਆ, ਜਾਣਕਾਰੀ ਦਿੱਤੀ?
ਮੈਂ ਤਾਂ ਤੁਹਾਨੂੰ ਕਹਿ ਰਿਹਾ ਸਰ, ਅਸੀਂ ਤੇ ਆਮ ਬੰਦੇ ਵਾਂਗੂ ਕੰਮ ਕਰ ਰਹੇ ਹਾਂ ਸਰ। ਆਮ ਆਦਮੀ ਪਾਰਟੀ ਸਰਕਾਰ, ਆਮ ਬੰਦਿਆਂ ਦੀ ਸਰਕਾਰ। ਇਹ ਕੋਈ ਪੋਲੀਟੀਕਲ ਮੁੱਦਾ ਅਸੀਂ ਬਣਾਉਣਾ ਹੀ ਨਹੀਂ ਚਾਹੁੰਦੇ ਪੋਲੀਟੀਕਲ।
ਅਮਨ ਜੀ, ਤੁਹਾਡੀ ਗੱਲ ਨਹੀਂ ਸੁਣੀ ਜਾ ਰਹੀ, ਤੁਹਾਡਾ ਅਗਲਾ ਕੀ, ਸੀਐਮ ਸਾਹਿਬ ਨੂੰ ਮਿਲੋਗੇ, ਕੋਰਟ ਜਾਓ, ਕੀ ਕਰੋਗੇ?
ਸਰ ਦੇਖੋ, ਅਗਰ ਮੇਰੀ ਗੱਲ ਨਹੀਂ ਸੁਣੀ ਜਾਂਦੀ, ਪਹਿਲੇ ਤੇ ਮੈਨੂੰ ਲੱਗਦਾ ਵਾ, ਮੈਨੂੰ ਮਾਨ ਸਾਹਿਬ ਤੇ ਪੂਰਾ ਵਿਸ਼ਵਾਸ ਹੈ, ਸੀਐਮ ਸਾਹਿਬ ਤੇ ਪੂਰਾ ਵਿਸ਼ਵਾਸ ਹੈ, ਉਹਨਾਂ ਦੇ ਅੰਦਰ ਡਿਪਾਰਟਮੈਂਟ ਹੈ। ਉਹ ਜਿਹੜੇ ਆਪਣਾ ਚੀਫ ਐਡਮਿਨਿਸਟ੍ਰੇਟਰ ਪੁੱਡਾ ਵਾ, ਅਸੀਂ ਉਹਨਾਂ ਨੂੰ ਵੀ ਇੱਕ ਲੀਗਲ ਨੋਟਿਸ ਵੀ ਭਿਜਵਾਇਆ ਸੀ। ਉਹਨਾਂ ਨੂੰ ਤਲਬ ਕਰਕੇ ਜਾਂ ਡੀਟੀਪੀਆਰ ਸਾਹਿਬ ਨੂੰ ਤਲਬ ਕਰਕੇ ਪੁੱਛ ਸਕਦੇ ਵੀ ਇਹ ਬਿਲਡਿੰਗ ਕਿਉਂ ਨਹੀਂ ਬੰਦ ਹੋ ਰਹੀ। ਫਿਰ ਉਹ ਕਾਰਵਾਈ ਜਿਹੜੀ ਇਨਵੈਸਟੀਗੇਸ਼ਨ ਕਰਨ ਵੀ ਇਹਨੇ ਚਾਰ ਮਹੀਨਿਆਂ ਦੇ ਨੋਟਿਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ, ਕਿਉਂ ਨਹੀਂ ਲਿਆ ਗਿਆ। ਹਾਂ, ਅਗਰ ਉਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਹੁੰਦਾ ਤੇ we will move to court. We have a judicial remedies. You know we we can file writ against the government people and we can file uh, uh, take a stay against these people who are uh, constructing the building. ਠੀਕ ਹੈ, ਫਿਰ ਆਪਾਂ ਉਹਨਾਂ ਦੇ ਅਗੇਂਸਟ ਸਟੇ ਲਵਾਂਗੇ। ਠੀਕ ਹੈ ਵੈਸੇ।
ਹੁਣ ਕੰਮ ਚੱਲ ਰਿਹਾ ਉੱਥੇ?
ਹਾਂਜੀ, ਬਿਲਕੁਲ ਕੰਮ ਚੱਲ ਰਿਹਾ ਜੀ।
ਹੁਣ ਕੰਮ ਚੱਲ ਰਿਹਾ?
ਆ ਕੱਲ ਲੈਂਟਰ ਪਿਆ ਜੀ, ਅੱਜ ਭਾਵੇਂ ਨਾ ਆਏ ਹੋਣ। ਆ ਲੈਂਟਰ ਦੀ ਵੀਡੀਓ ਹੋ ਗਈ ਜੀ, ਕਿਉਂਕਿ ਲੈਂਟਰ ਤੋਂ ਅਗਲੇ ਦਿਨ।